ਕਈ ਕਹਿੰਦੇ ਆ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਰਾਮਾਤ ਨਹੀਂ ਦਿਖਾਈ ਮੈਂ ਕਹਿੰਨਾ ਵੀ ਕਿਉਂ ਨਹੀਂ ਦਿਖਾਈ 10 ਲੱਖ ਮੁਗਲ ਫੌਜ ਦਾ ਮੁਕਾਬਲਾ 40 ਸਿੰਘਾਂ ਤੋਂ ਕਰਾ ਦੇਣਾ ਇਹ ਕਰਾਮਾਤ ਤੋਂ ਘੱਟ ਹੈ ਕਿਤੇ 41 ਸਾਲ 9 ਮਹੀਨੇ 13 ਕੋ ਦਿਨ ਦੀ ਆਰਬ ਲਾਏ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਇੰਨੇ ਸਮੇਂ ਦੇ ਵਿੱਚ 14 ਜੰਗ ਲੜਨੇ ਤੇ 14 ਦੇ 14 ਜੰਗ ਜਿੱਤਣੇ ਇਹ ਕਿਤੇ ਕਰਾਮਾਤ ਤੋਂ ਘੱਟ ਹੈ ਮੁਗਲ ਬਾਦਸ਼ਾ ਜਿਹੜਾ ਕਿਸੇ ਦੇ ਮਾਰਿਆ ਨਹੀਂ ਸੀ ਮਰਦਾ ਇੱਕ ਖਤ ਲਿਖ ਕੇ ਮਾਰ ਦਿੱਤਾ ਮਹਾਰਾਜ ਨੇ ਇਹ ਕਿਤੇ ਕਰਾਮਾਤ ਤੋਂ ਘੱਟ ਹੈ ਦੋਨ ਆਂ ਦੇ ਉੱਤੇ ਅਕਾਲ ਦੀ ਇਹੋ ਜੀ ਖਾਲਸਾ ਫੌਜ ਤਿਆਰ ਕਰ ਦਿੱਤੀ ਅਮਰ ਛਕਾ ਕੇ ਜਿਨੇ ਵੱਡੇ ਵੱਡੇ ਹਮਲਾਵਰਾਂ ਦੇ ਮੂੰਹ ਭੰਨ ਕੇ ਰੱਖ ਦਿੱਤੇ ਦੱਸੋ ਇਹ ਕਿਤੇ ਕਰਾਮਾਤ ਤੋਂ ਘੱਟ ਹੈ ਆਪਣੇ ਪਿਤਾ ਨੂੰ ਸ਼ਹੀਦੀ ਵਾਸਤੇ ਤੋਰ ਦੇਣਾ ਉਹ ਵੀ ਦੂਜੇ ਧਰਮ ਵਾਸਤੇ ਦੱਸੋ ਮੈਨੂੰ ਇਹ ਕਿਤੇ ਕਰਾਮਾਤ ਤੋਂ ਘੱਟ ਹੈ ਸਾਰਾ ਕੁਝ ਬਾਰ ਕੇ ਵੀ ਇਹ ਕਹਿ ਦੇਣਾ ਇਨ ਪੁੱਤਰਨ ਕੇ ਸੀਸ ਪਰ ਬਾਰ ਦੀ ਇਹ ਸੁਤਚਾਰ ਚਾਰ ਮੂਏ ਤੋਂ ਕੀ ਹੁਆ ਜੀਵਤ ਕਈ ਹਜ਼ਾਰ ਦੱਸੋ ਮੈਨੂੰ ਇਹ ਕਿਤੇ ਕਰਾਮਾਤ ਤੋਂ ਘੱਟ ਹੈ ਪੰਥ ਬਸੇ ਮੈਂ ਉਜੜਾ ਮਨ ਚਾਓ ਇਰਾ ਇਸ ਬਚਨ ਨੂੰ ਕਮਾ ਕੇ ਦਿਖਾ ਦੇਣਾ ਦੱਸੋ ਮੈਨੂੰ ਇਹ ਕਿਸੇ ਕਰਾਮਾਤ ਤੋਂ ਘੱਟ ਹੈ